ਸਵਾਗਤ ਹੈ PTC News ਦਾ ਵਿਸਥਾਰ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichar Taqrar। ਇੱਕ ਬੇਹੱਦ ਅਹਿਮ ਤੇ ਖਾਸ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਪੰਥਕ ਹਲਕਿਆਂ ਦੇ ਵਿੱਚ ਚੱਲ ਰਹੀਆਂ ਸਰਗਰਮੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਕੱਲ ਦੀ ਪੰਜ ਸਿੰਘ ਸਾਹਿਬਾਨਾਂ ਦੀ ਹੋਈ ਇਕੱਤਰਤਾ ਤੋਂ ਬਾਅਦ ਪਟਨਾ ਸਾਹਿਬ ਵਿਖੇ ਪੰਜ ਪਿਆਰਿਆਂ ਦੀ ਇਕੱਤਰਤਾ ਹੁੰਦੀ ਹੈ। ਇਧਰਲੇ ਪਾਸੇ ਯਾਨੀ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਾਲੇ ਪਾਸੇ ਜਾਂ ਸ੍ਰੀ ਅਕਾਲ ਤਖਤ ਵਾਲੇ ਸਾਹਿਬ ਵਾਲੇ ਪਾਸੇ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੁੰਦੀ ਹੈ ਤਾਂ ਕੁਝ ਫੈਸਲੇ ਲਏ ਜਾਂਦੇ ਨੇ, ਹੁਕਮਨਾਮੇ ਸੁਣਾਏ ਜਾਂਦੇ ਨੇ। ਪਰ ਉਹਨਾਂ ਹੁਕਮਨਾਮਿਆਂ ਦੇ ਬਿਲਕੁਲ ਉਲਟ ਪਟਨਾ ਸਾਹਿਬ ਵਿਖੇ ਜਿਹੜੇ ਪੰਜ ਸਿੰਘ ਸਾਹਿਬਾਨ ਯਾਨੀ ਕਿ ਪੰਜ ਪਿਆਰੇ ਆਪਣਾ ਹੁਕਮਨਾਮਾ ਕਰਦੇ ਹੋਇਆਂ ਉਸ ਹੁਕਮਨਾਮੇ ਨੂੰ ਨਾ ਸਿਰਫ ਰੱਦ ਕਰਦੇ ਨੇ ਬਲਕਿ ਜਥੇਦਾਰ ਸਾਹਿਬਾਨਾਂ ਨੂੰ ਵੀ ਤਨਖਾਹੀਆ ਕਰਾਰ ਦੇ ਦਿੰਦੇ ਨੇ। ਇਸ ਦੀ ਅਵਈ ਦੇ ਵਿੱਚ ਅੱਜ ਪੰਜ ਪਿਆਰਿਆਂ ਦੀ ਵੱਖ-ਵੱਖ ਮੀਟਿੰਗ ਹੁੰਦੀ ਹੈ ਜਾਂ ਇਕੱਤਰਤਾ ਹੁੰਦੀ ਹੈ, ਉਸ ਦੇ ਵਿੱਚ ਹੋਰ ਫੈਸਲੇ ਲਏ ਜਾਂਦੇ ਨੇ। ਤਿੰਨ ਤਖਤਾਂ ਦੇ ਪੰਜਾਂ ਪਿਆਰਿਆਂ ਵੱਲੋਂ ਪਟਨਾ ਸਾਹਿਬ ਦੇ ਫੈਸਲੇ ਰੱਦ ਕਰ ਦਿੱਤੇ ਗਏ ਨੇ। ਸਭ ਤੋਂ ਵੱਡੀ ਤੇ ਅਹਿਮ ਖਬਰ, ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਵੱਲੋਂ ਕੀਤੇ ਗਏ ਫੈਸਲੇ ਨੂੰ ਗੈਰ ਸਿਧਾਂਤਕ ਦੱਸਿਆ ਗਿਆ ਕਿ ਇਹ ਗੈਰ ਸਿਧਾਂਤਕ ਫੈਸਲੇ ਨੇ। ਤਿੰਨੋਂ ਤਖਤਾਂ ਦੇ ਪੰਜ ਪਿਆਰਿਆਂ ਨੇ ਫੈਸਲਾ ਇਹ ਖਾਰਜ ਕੀਤਾ ਜਿਹੜਾ ਤਖਤ ਸ੍ਰੀ ਹਰਮੰਦਰ ਸਾਹਿਬ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਕੀਤਾ ਸੀ। ਯਾਨੀ ਕਿ ਬੀਤੇ ਦਿਨ ਪਟਨਾ ਸਾਹਿਬ ਵਿਖੇ ਜਥੇਦਾਰ ਗੜਗੱਜ ਤੇ ਜਥੇਦਾਰ ਟੇਕ ਸਿੰਘ ਹੋਰਾਂ ਨੂੰ ਤਨਖਾਹੀਆ ਐਲਾਨ ਦਿੱਤਾ ਗਿਆ ਸੀਗਾ। ਇਹ ਫੈਸਲਾ ਗੈਰ ਵਾਜਬ ਤੇ ਗੈਰ ਸਿਧਾਂਤਕ ਹੈ। ਅੱਜ ਜਿਹੜੀ ਗੱਲ ਸਾਹਮਣੇ ਆਈ ਹੈ ਉਸ ਦੇ ਵਿੱਚ ਕਿਹਾ ਗਿਆ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ ਦੇ ਪੰਜ ਪਿਆਰੇ ਸਾਹਿਬਾਨਾਂ ਨੇ ਪਟਨਾ ਸਾਹਿਬ ਦਾ ਫੈਸਲਾ ਰੱਦ ਕਰ ਦਿੱਤਾ। ਇਹ ਜਿਹੜੀ ਹੈ ਇਹ ਦਿਨ ਦੀ ਸਭ ਤੋਂ ਵੱਡੀ ਖਬਰ ਆਈ। ਹੁਣ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਫੈਸਲਾ ਪੰਚ ਪ੍ਰਧਾਨੀ ਦਾ ਤੇ ਫੈਸਲਾ ਪੰਚ ਪ੍ਰਧਾਨੀ ਦਾ ਕਿਵੇਂ ਮੰਨਿਆ ਜਾਵੇ, ਕਿਉਂ ਮੰਨਿਆ ਜਾਵੇ? ਇਹ ਤੁਹਾਨੂੰ ਕੁਝ ਬਾਈਟਸ ਨੇ ਜਿਹੜੀਆਂ ਉਹ ਵੀ ਸੁਣਾ ਦਿੰਦੇ ਆ, ਉਸ ਤੋਂ ਬਾਅਦ ਚਰਚਾ ਨੂੰ ਅੱਗੇ ਵਧਾਉਂਦੇ ਹਾਂ।
ਸਿੱਖ ਜਗਤ ਆਪਣੇ ਮਸਲੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਲੈ ਕੇ ਆਉਂਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਨੂੰ ਨਾਨਕ ਨਾਮ ਲੇਵਾ ਸੰਗਤ ਸਵੀਕਾਰ ਕਰਦੀ ਹੈ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਗ੍ਰੰਥੀ ਸਿੰਘਾਂ ਵੱਲੋਂ ਮਿਤੀ ਇੱਕੀ ਪੰਜ ਦੋ ਹਜ਼ਾਰ ਪੱਚੀ ਨੂੰ ਜੋ ਫੈਸਲਾ ਕੀਤਾ ਗਿਆ ਹੈ, ਉਹ ਪੰਥਕ ਏਕਤਾ ਨੂੰ ਢਾਹ ਲਗਾਉਣ ਵਾਲਾ ਹੈ ਅਤੇ ਸਿੱਖ ਕੌਮ ਦਾ ਅਕਸ ਖਰਾਬ ਕਰਨ ਵਾਲਾ ਹੈ, ਜੋ ਗੈਰ ਸੰਵਿਧਾਨਿਕ ਤੇ ਗੈਰ ਵਾਜਬ ਹੈ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਵੱਲੋਂ ਵਿਸ਼ੇਸ਼ ਵਿਚਾਰ ਕਰਕੇ ਇਹ ਫੈਸਲਾ ਕੀਤਾ ਹੈ ਕਿ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਸ੍ਰੀ ਅਕਾਲ ਤਖਤ ਸਾਹਿਬ ਪੰਜਾਂ ਤਖਤਾਂ ਸਾਹਿਬ ਵਿੱਚੋਂ ਸਰਬਉੱਚ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁੰਦੇ ਆਦੇਸ਼ ਤੇ ਫੈਸਲੇ ਪੰਜੇ ਤਖਤਾਂ ਸਾਹਿਬਾਨਾਂ ਦੇ ਸਮੁੱਚੇ ਸਿੱਖ ਜਗਤ ਉੱਪਰ ਲਾਗੂ ਹੁੰਦੇ ਹਨ। ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਆਦੇਸ਼ਾਂ ਅਤੇ ਹੁਕਮ ਅਦੂਲੀ ਕਰਨਾ ਤੇ ਇਹਨਾਂ ਨੂੰ ਚੁਣੌਤੀ ਦੇਣਾ ਗੁਰੂ ਸਿਧਾਂਤ ਅਤੇ ਪੰਥਕ ਰਹੁ ਰੀਤਾਂ ਦੇ ਪਰੰਪਰਾ ਦੀ ਉਲੰਘਣਾ ਹੈ, ਜਿਸ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਸਮੁੱਚੇ ਸਿੱਖ ਜਗਤ ਨੂੰ ਹਮੇਸ਼ਾ ਹੀ ਇਕਜੁੱਟਤਾ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਕਾਰਜ ਕਰਨੇ ਚਾਹੀਦੇ ਹਨ। ਜੋ ਤਖਤ ਸ੍ਰੀ ਪਟਨਾ ਸਾਹਿਬ ਤੋਂ ਪੰਜ ਗ੍ਰੰਥੀ ਸਿੰਘ ਸਾਹਿਬਾਨ ਵੱਲੋਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਮਿਤੀ ਇੱਕੀ ਮਈ ਦੋ ਹਜ਼ਾਰ ਪੱਚੀ ਦੇ ਆਦੇਸ਼ਾਂ ਨੂੰ ਚੁਣੌਤੀ ਦਿੱਤੀ ਗਈ ਹੈ, ਇਹ ਗੈਰ ਸੰਵਿਧਾਨਕ ਅਤੇ ਗੈਰ ਅਧਿਕਾਰਤ ਹੈ ਜੀ।
ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਦੇ ਸਤਿਕਾਰਯੋਗ ਪੰਜ ਪਿਆਰੇ ਸਾਹਿਬਾਨ ਦੀ ਇਕੱਤਰਤਾ ਹੋਈ, ਜਿਸ ਵਿੱਚ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਸਿੰਘਾਂ ਵੱਲੋਂ ਜੋ ਕੱਲ੍ਹ ਮਿਤੀ ਇੱਕੀ ਪੰਜ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਪੱਤਰ ਨੰਬਰ ਛੱਤੀ ਬਟਾ ਦੋ ਹਜ਼ਾਰ ਪੱਚੀ ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਵ ਉੱਚਤਾ ਨੂੰ ਚੁਣੌਤੀ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਸਿਰਫ ਮੰਦਭਾਗਾ ਹੀ ਨਹੀਂ, ਸਗੋਂ ਪੰਥ ਵਿੱਚ ਪਾੜਾ ਪਾਉਣ ਵਾਲਾ ਹੈ। ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ ਬੱਤੀ ਦੇ ਸਿਰਲੇਖ ਨੰਬਰ ਚਾਰ ਦੇ ਮੁਤਾਬਕ ਕਿਸੇ ਵੀ ਸਵਾਲ ਉੱਤੇ ਕੇਵਲ ਮਤਾ ਹੋ ਸਕਦਾ ਹੈ ਅਤੇ ਸਿਰਲੇਖ ਨੰਬਰ ਪੰਜ ਮੁਤਾਬਕ ਸਥਾਨਕ ਗੁਰਸੰਗਤਾਂ ਦੇ ਫੈਸਲਿਆਂ ਦੀ ਅਪੀਲ ਸ੍ਰੀ ਅਕਾਲ ਤਖਤ ਸਾਹਿਬ ਪਾਸ ਹੀ ਹੋ ਸਕਦੀ ਹੈ, ਨਾ ਕਿ ਕੋਈ ਵੱਖਰਾ ਹੁਕਮਨਾਮਾ ਜਾਰੀ ਕੀਤਾ ਜਾਵੇ। ਜੇਕਰ ਸਥਾਨਕ ਸੰਗਤ ਨੂੰ ਕਿਸੇ ਵੀ ਫੈਸਲੇ ਤੇ ਕੋਈ ਇਤਰਾਜ਼ ਹੋਵੇ ਤਾਂ ਇਸ ਦੀ ਮੁੜ ਵਿਚਾਰ ਲਈ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹੀ ਅਪੀਲ ਕੀਤੀ ਜਾ ਸਕਦੀ ਹੈ। ਇਸ ਕਰਕੇ ਇਹਨਾਂ ਵੱਲੋਂ ਲਏ ਹੋਏ ਫੈਸਲੇ ਨੂੰ ਜਲਦੀ ਤੋਂ ਜਲਦੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਅਤੇ ਮੁਆਫੀ ਮੰਗਦਿਆਂ ਵਾਪਸ ਲੈ ਲੈਣਾ ਚਾਹੀਦਾ ਹੈ। ਪੰਥ ਇਹਨਾਂ ਸਿੱਖ ਵਿਰੋਧੀ ਕਾਰਵਾਈਆਂ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ। ਅਸੀਂ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਸਿੰਘਾਂ ਵੱਲੋਂ ਲਏ ਗਏ ਇਸ ਪੰਥ ਵਿਰੋਧੀ ਫੈਸਲੇ ਨੂੰ ਗੈਰ ਸਿਧਾਂਤਕ ਸਿਧਾਂਤਕ ਕਰਾਰ ਦਿੰਦੇ ਹਾਂ।
ਹੂੰ ਗੈਰ ਸਿਧਾਂਤਕ ਤੇ ਗੈਰ ਸੰਵਿਧਾਨਕ ਇਹ ਗੱਲਾਂ ਨੇ ਜਿਹੜੀਆਂ ਪਟਨਾ ਸਾਹਿਬ ਵਿਖੇ ਪੰਜ ਪਿਆਰਿਆਂ ਵੱਲੋਂ ਕੀਤੀਆਂ ਗਈਆਂ। ਇਹ ਤਿੰਨ ਤਖਤ ਦੇ ਜਿਹੜੇ ਪੰਜ ਪਿਆਰੇ ਸਾਹਿਬਾਨ ਨੇ ਉਹਨਾਂ ਵੱਲੋਂ ਇਹ ਕਿਹਾ ਗਿਆ। ਹੁਣ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਵਾਕਈ ਸੰਗਤ ਦੇ ਲਈ ਤਾਂ ਸਾਰੇ ਬਰਾਬਰ ਨੇ ਨਾ, ਸੰਗਤ ਦੇ ਲਈ ਸਾਰੇ ਪੰਜ ਪਿਆਰੇ ਹੋਣ, ਤਖਤ ਸਾਹਿਬਾਨਾਂ ਤੇ ਸਿੰਘ ਸਾਹਿਬਾਨ ਹੋਣ, ਸਾਰੇ ਸਨਮਾਨਿਤ ਨੇ, ਤੇ ਕਿਹਦੀ ਮੰਨੀਏ ਕਿਹਦੀ ਨਾ ਮੰਨੀਏ, ਇਹ ਇੱਕ ਵੱਡਾ ਸਵਾਲ। ਗੁਰਪ੍ਰੀਤ ਸਿੰਘ ਝੱਬਰ ਸਾਹਿਬ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੇ ਨਾਲ ਜੁੜੇ ਨੇ। ਝੱਬਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਝੱਬਰ ਸਾਹਿਬ, ਸਵਾਲ ਸਭ ਤੋਂ ਵੱਡਾ ਇਹੀ ਖੜਾ ਹੁੰਦਾ ਹੈ ਕਿ ਪੰਥਕ ਹਲਕਿਆਂ ਦੇ ਵਿੱਚ ਇਹ ਚੱਲ ਰਹੀਆਂ ਦੁਬਿਧਾ, ਸੰਕਟ, ਭੰਬਲ ਭੂਸਾ ਇਹ ਕਦੋਂ ਖਤਮ ਹੋਏਗਾ? ਇਹ ਵੱਡਾ ਸਵਾਲ ਹੈ ਜਿਹੜਾ ਇਹ ਹਰ ਪੰਥ ਦਰਦੀ ਦੇ ਮਨ ਦੇ ਵਿੱਚ ਹੋ ਰਿਹਾ ਖੜਾ ਕਿ ਯਾਰ ਇਹ ਕਿਉਂ ਨਹੀਂ ਨਿਬੜਦਾ ਕੋਈ ਕੰਮ। ਹਰ ਰੋਜ਼ ਕੋਈ ਨਾ ਕੋਈ ਗੱਲ ਸਾਹਮਣੇ ਆਈ ਹੁੰਦੀ ਹੈ, ਇੱਕ ਮਸਲਾ ਹੱਲ ਹੁੰਦਾ, ਦੂਜਾ ਮਸਲਾ ਖੜਾ ਹੋ ਜਾਂਦਾ, ਦੂਜਾ ਹੱਲ ਹੁੰਦਾ, ਤੀਜਾ ਖੜਾ ਹੋ ਜਾਂਦਾ। ਕੱਲ ਰਣਜੀਤ ਸਿੰਘ ਢੱਡਰੀਆਂ ਵਾਲੇ ਹੋਰਾਂ ਦਾ ਮਸਲਾ ਖਤਮ ਹੋਇਆ ਤਾਂ ਪੰਥ ਨੇ ਉਹਦਾ ਪੁਰਜੋਰ ਸਵਾਗਤ ਕੀਤਾ ਕਿ ਬਹੁਤ ਵਧੀਆ ਹੋ ਗਿਆ, ਬਹੁਤ ਵਧੀਆ ਫੈਸਲਾ ਰਿਹਾ। ਪਰ ਅੱਜ ਦੂਜੇ ਪਾਸੇ ਫੇਰ ਪਟਨਾ ਸਾਹਿਬ ਦੀ ਕਮੇਟੀ ਵਾਲਾ ਰੌਲਾ ਪੈ ਗਿਆ।
ਹਰਪ੍ਰੀਤ ਜੀ, ਇਸੇ ਕਰਕੇ ਪੰਥ ਦੀਆਂ ਸਮੁੱਚੀਆਂ ਸ਼ਖਸੀਅਤਾਂ, ਜਥੇਬੰਦੀਆਂ, ਸਿੰਘ ਸਾਹਿਬਾਨ, ਅਕਾਲੀ ਦਲ ਇਹ ਸਮੇਂ-ਸਮੇਂ ਤੇ ਮੰਗ ਕਰਦੇ ਆ, ਡਿਮਾਂਡ ਕਰਦੇ ਆ ਕਿ ਪੰਥ ਦੀਆਂ ਸਮੁੱਚੀਆਂ ਸੰਸਥਾਵਾਂ ਇਕੱਠੀਆਂ ਹੋਣੀਆਂ ਚਾਹੀਦੀਆਂ।
ਹੂੰ ਹੂੰ
ਪਰ ਅਫਸੋਸ ਪਿਛਲੇ ਸਮੇਂ ਤੋਂ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਸਾਡਾ ਤਖਤ ਸ੍ਰੀ ਹਜੂਰ ਸਾਹਿਬ, ਪਟਨਾ ਸਾਹਿਬ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਇਹ ਸਾਜ਼ਿਸ਼ ਤੋੜੀਆਂ। ਤੇ ਇਹ ਅੱਜ ਨਹੀਂ, ਇਹ ਸਮੇਂ ਤੋਂ ਹੀ ਸਾਜ਼ਿਸ਼ ਚੱਲ ਰਹੀ ਹੈ ਪੁਰਾਤਨ, ਜਿਸ ਦਿਨ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਹੋਈ ਹੈ, ਆਜ਼ਾਦ ਆਈ ਹੈ ਹੋਈ ਹੈ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ।
ਹੂੰ
ਪਰ ਆਪਾਂ ਮੌਜੂਦਾ ਸਮੇਂ ਦੀ ਗੱਲ ਕਰੀਏ, ਸੋ ਇਸੇ ਕਰਕੇ ਕਲਪਨਾਵਾਂ ਕਰਦੇ ਹਾਂ ਕਿ ਸਾਡੀਆਂ ਸੰਸਥਾਵਾਂ ਤੇ ਕਬਜ਼ੇ ਨਾ ਕਰਨ, ਸਰਕਾਰੀ ਦਖਲਅੰਦਾਜ਼ੀ ਨਾ ਕੀਤੀ ਜਾਵੇ।
ਹੂੰ
ਜੇ ਸਰਕਾਰੀ ਦਖਲਅੰਦਾਜ਼ੀ ਕਰਕੇ ਸਾਨੂੰ ਪੰਥ ਨੂੰ ਵਿੱਚ ਬਖੇੜੇ ਪਾਉਣੇ ਆ ਤਾਂ ਕੱਲ ਨੂੰ ਸਰਕਾਰਾਂ ਆਹ ਸਾਜ਼ਿਸ਼ਾਂ ਕਰਨਗੀਆਂ, ਕਿਉਂਕਿ ਦਿੱਲੀ ਤਖਤ ਹਮੇਸ਼ਾ ਸਿੱਖ ਕੌਮ ਤੇ ਮੈਲੀ ਅੱਖ ਰੱਖੀ ਹੈ।
ਹੂੰ ਹੂੰ ਜੀ
ਚਾਹੇ ਸਿੱਖ ਕੌਮ ਦੀ ਬਹੁਤ ਵੱਡਾ ਯੋਗਦਾਨ ਇਹ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਹੈਗਾ, ਸਭ ਤੋਂ ਵੱਡੀਆਂ ਕੁਰਬਾਨੀਆਂ ਅੱਜ ਤੋਂ ਅੱਜ ਵੀ ਕੌਮ ਇਸ ਦੇਸ਼ ਨੂੰ ਆਪਣਾ ਮੰਨ ਕੇ ਕੁਰਬਾਨੀਆਂ ਕਰ ਰਹੀ ਹੈ, ਸਹਾਇਤਾ ਕਰ ਰਹੀ ਹੈ।
ਜੀ ਜੀ ਹੂੰ ਹੂੰ ਹੂੰ
ਪਰ ਹਕੂਮਤਾਂ, ਦਿੱਲੀ ਤਖਤ ਸਾਡੇ ਵਿੱਚ ਭਰਾ ਮਾਰੂ ਜੰਗ ਚਲਾ ਕੇ, ਪਾੜਾ ਪਾ ਕੇ ਤੇ ਸਾਨੂੰ ਆਪਸ ਦੇ ਵਿੱਚ ਉਲਝਾ ਕੇ ਰੱਖਣਾ ਚਾਹੁੰਦੀਆਂ, ਜਿਸ ਦਾ ਨਤੀਜਾ ਕਿ ਜਦੋਂ ਹਰਿਆਣਾ ਕਮੇਟੀ ਬਣਦੀ ਸੀ ਬੜਾ ਬਿਲਕੇ ਸੀ, ਜਦੋਂ ਪਟਨਾ ਸਾਹਿਬ ਬੋਰਡ ਤੇ ਕਬਜ਼ਾ ਕੀਤਾ ਤਾਂ ਪੂਰੇ ਪੰਥ ਨੇ ਚਿੰਤਾ ਕੀਤੀ ਹਜੂਰ ਸਾਹਿਬ ਬੋਰਡ ਤੇ।
ਹੂੰ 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 ਜੀ ਹੂੰ ਹੂੰ
ਤੇ ਜਿਹੜਾ ਕੱਲ ਦੇ ਹੁਕਮਨਾਮੇ ਹੋਏ ਐ, ਇਹ ਕੋਈ ਨਿਵੇਕਲੇ ਨਹੀਂ।
ਹੂੰ
ਜੋ ਹੁਕਮਨਾਮੇ ਹੁੰਦੇ ਐ, ਫੈਸਲੇ ਹੁੰਦੇ ਐ, ਇਹ ਪੁਰਾਤਨ ਮਰਿਆਦਾ ਨੂੰ ਵੇਖ ਕੇ ਕੀਤੇ ਜਾਂਦੇ ਐ, ਸਿਧਾਂਤਾਂ ਅਨੁਸਾਰ ਕੀਤੇ ਜਾਂਦੇ ਐ, ਪੂਰੀਆਂ ਕੌਮ ਦੀਆਂ ਭਾਵਨਾਵਾਂ ਨੂੰ ਵੇਖ ਕੇ ਕੀਤੇ ਜਾਂਦੇ ਐ।
ਹੂੰ
ਤੁਸੀਂ ਹਰਪ੍ਰੀਤ ਜੀ ਵੇਖਦੇ ਹੋ ਕਿ ਪੂਰੀ ਕੌਮ ਚਿੰਤਾ ਕਰ ਰਹੀ ਹੈ ਕਿ ਬੰਦੀ ਸਿੰਘਾਂ ਦਾ ਮਸਲਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ, ਭਾਈ ਰਾਜੋਆਣੇ ਦਾ ਮਸਲਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ।
ਜੀ ਹੂੰ ਹੂੰ ਹੂੰ
ਸਰਕਾਰਾਂ ਨਾਲ ਗਿਲਾ ਇਹੀ ਹੈ ਨਾ ਵੀ ਫੈਸਲੇ ਹੋਏ ਪਏ ਐ, ਸਜ਼ਾ ਪੂਰੀਆਂ ਹੋ ਗਈਆਂ, ਬਰੀ ਕਿਉਂ ਨਹੀਂ ਕਰਦੇ?
ਹੂੰ
ਤੇ ਇੱਕ ਤਖਤ ਦੇ ਜਥੇਦਾਰ ਜਿਸ ਦੇ ਉੱਪਰ ਇੱਕ ਸ਼ਰਾਰਤੀ ਇਨਸਾਨ ਨੇ ਸ਼ੜਯੰਤਰ ਰਚ ਕੇ ਐਲੀਗੇਸ਼ਨ ਲਾਤੇ, ਪਰ ਉਸ ਸਿੱਖ ਨੇ, ਉਸ ਜਥੇਦਾਰ ਨੇ, ਕਿਉਂਕਿ ਉਹਨਾਂ ਦੀਆਂ ਪੰਥ ਪ੍ਰਤੀ ਸੇਵਾਵਾਂ, ਗਿਆਨੀ ਗੌਰ ਸਿੰਘ ਮਸਕੀਨ ਅਠਾਰਾਂ ਸਾਲ ਗਿਆਨੀ ਮਸਕੀਨ ਜੀਆਂ ਨਾਲ ਸੇਵਾ ਨਿਭਾਈ ਪੰਥ ਦੇ ਪ੍ਰਚਾਰ ਵਾਸਤੇ, ਫਿਰ ਉਹਨਾਂ ਦੀ ਪੱਗ ਮਿਲੀ ਉਹਨਾਂ ਨੂੰ, ਤੇ ਉਸ ਤੋਂ ਬਾਅਦ ਵੱਡੀਆਂ ਸੇਵਾਵਾਂ ਮੰਜੀ ਸਾਹਿਬ ਦੀਵਾਨ ਹਾਲ ਤੇ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਜਿੱਥੇ ਸੇਵਾਵਾਂ ਕੀਤੀਆਂ, ਕਰੋੜਾਂ ਰੁਪਇਆ ਸੰਗਤਾਂ ਵੱਲੋਂ ਸਹਿਯੋਗ ਵੀ ਕਰਾਇਆ ਫਾਈਨੈਂਸ਼ਲੀ ਤੌਰ ਤੇ।
ਹਾਂ ਹਾਂ ਹੂੰ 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 ਜੀ ਹੂੰ
ਤੇ ਪਰ ਉਹਨਾਂ ਨੇ ਜਦੋਂ ਜਾਂਚ ਉਹਨਾਂ ਤੇ ਹੋਈ, ਸਾਜ਼ਿਸ਼ ਸੀ ਚਾਹੇ, ਪਰ ਸਹਿਯੋਗ ਕੀਤਾ, ਇੱਕ ਸਾਲ ਨਹੀਂ ਬੋਲੇ।
ਹੂੰ ਹੂੰ
ਤੇ ਜਦੋਂ ਪੂਰੀ ਜਾਂਚ ਪੜਤਾਲ ਹੋ ਗਈ, ਉਸ ਪੜਤਾਲੀਆ ਟੀਮ ਨੇ ਜਿਸ ਵਿੱਚ ਤਾਂ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅਤੇ ਸਾਬਕਾ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਗਿਆਨੀ ਰਘਵੀਰ ਸਿੰਘ ਅਤੇ ਜਸਟਨ ਵੱਲੋਂ ਜੋ ਪੜਤਾਲ ਕੀਤੀ, ਜਿਹਦੇ ਵਿੱਚ ਕਲੀਨ ਚਿੱਟ ਦਿੱਤੀ।
ਹੂੰ ਹੂੰ ਜੀ ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਇਹ ਹਰ ਇੱਕ ਸਿੱਖ ਦਾ ਜਦੋਂ ਕੋਈ ਨਾ ਸੁਣੇ ਤਾਂ ਉਹ ਫਰਿਆਦ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦਾ ਤੇ ਤਿੰਨ ਸਾਲ ਤੋਂ ਉਹਦੀ ਪੈਂਡਿੰਗ ਪਈ ਹੈ ਸੁਣਵਾਈ।
ਹੂੰ ਜੀ ਆਂਦਾ, ਬਿਲਕੁਲ ਠੀਕ ਹੈ। ਹੂੰ
ਇੱਕ ਪਾਸੇ ਕਹਿਣਾ ਬੰਦੀ ਸਿੰਘਾਂ ਦੀ ਸੁਣਵਾਈ ਨਹੀਂ ਹੋ ਰਹੀ, ਸਰਕਾਰਾਂ ਧੱਕੇ ਕਰ ਰਹੀਆਂ।
ਹੂੰ ਹੂੰ
ਕੀ ਇੱਕ ਤਖਤ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਤਖਤ ਸਾਹਿਬ ਦੇ ਜਥੇਦਾਰ ਦੀ ਸੁਣਵਾਈ ਪੈਂਡਿੰਗ ਪਈ ਹੈ, ਪਰ ਉਸ ਤੇ ਰਿਪੋਰਟ ਜਨਤਕ ਕਰਕੇ ਫੈਸਲਾ ਕੀਤਾ ਹੈ।
ਹੂੰ ਹੂੰ ਹੂੰ
ਦੂਜਾ ਜੋ ਦੋ ਹਜ਼ਾਰ ਬਾਈ ਦੇ ਵਿੱਚ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਫੈਸਲਾ ਕੀਤਾ ਸੀ, ਤੁਹਾਡੇ ਕੋਲੇ ਉਹ ਮਤੇ ਦੀਆਂ ਕਾਪੀਆਂ ਨੇਗੀਆਂ ਭੇਜੀਆਂ ਨੇ ਕਿ ਉਹ ਜੋ ਉੱਥੋਂ ਦੇ ਗ੍ਰੰਥ ਪੰਜ ਪਿਆਰੇ ਸਾਹਿਬਾਨ ਤੇ ਜਾਂ ਮੌਜੂਦਾ ਗ੍ਰੰਥੀ ਸਿੰਘ ਜਥੇਦਾਰ ਸਾਹਿਬ ਜੋ ਉਹਨਾਂ ਤੇ ਲੱਗੇ ਆ ਐਲੀਗੇਸ਼ਨ, ਜਾਂ ਉਹਨਾਂ ਨੇ ਪਾਠ ਨਹੀਂ ਸੁਣਾਇਆ, ਤਾਂ ਫਸੀਲ ਤੋਂ ਉਹਨਾਂ ਦੇ ਖਿਲਾਫ ਜਦੋਂ ਫੈਸਲਾ ਹੋਇਆ ਉਦੋਂ ਵੀ ਆਹੀ ਕੁਝ ਹੋਇਆ ਜੋ ਅੱਜ ਹੋ ਰਿਹਾ ਨਾ, ਜੋ ਜਥੇਦਾਰ ਸ੍ਰੀ ਕੁਲਦੀਪ ਸਿੰਘ ਗਰਗੱਜ ਦੇ ਖਿਲਾਫ, ਬਾਬਾ ਗਿਆਨੀ ਟੇਕ ਸਿੰਘ ਜੀ ਦੇ ਖਿਲਾਫ, ਅਹੀਂ ਗਿਆਨੀ ਹਰਪ੍ਰੀਤ ਸਿੰਘ ਬਾਰੇ ਹੋਇਆ ਉਦੋਂ ਉਸ ਸਮੇਂ ਦੇ ਵਿੱਚ।
ਹੂੰ ਹੂੰ ਬਿਲਕੁਲ ਜੀ। ਹੂੰ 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 ਜੀ ਹੂੰ ਹੂੰ ਹਾਂ ਹੂੰ ਹੂੰ ਜੀ ਜੀ ਨਹੀਂ ਪਰ ਚੱਬਰ ਸਾਹਿਬ ਚੱਬਰ ਸਾਹਿਬ ਇੱਕ ਸਵਾਲ ਚੱਬਰ ਸਾਹਿਬ ਇੱਕ ਸਵਾਲ ਤਾਂ ਜ਼ਰੂਰ ਹੈ ਨਾ।
ਸੋ ਇਸ ਕਰਕੇ ਇਹ ਜਾਣਬੁੱਝ ਕੇ ਕੌਮ ਦੇ ਵਿੱਚ ਭਰਾ ਮਾਰੂ ਜੰਗ ਚਲਾਈ ਜਾ ਰਹੀ ਹੈ, ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ।
ਆਪਾਂ ਕਹਿ ਰਹੇ ਹਾਂ ਕਿ ਕੱਲ ਜਿਹੜਾ ਪਟਨਾ ਸਾਹਿਬ ਵਿਖੇ ਪੰਜ ਪਿਆਰਿਆਂ ਵੱਲੋਂ ਫੈਸਲਾ ਸੁਣਾਇਆ ਗਿਆ, ਉਹ ਫੈਸਲਾ ਸਾਨੂੰ ਮਨਜ਼ੂਰ ਨਹੀਂ, ਉਹ ਫੈਸਲਾ ਗਲਤ ਹੈ, ਗੈਰ ਸੰਵਿਧਾਨਕ ਹੈ, ਗੈਰ ਸਿਧਾਂਤਕ ਵੀ ਹੈ। ਅੱਜ ਪੰਜ ਪਿਆਰਿਆਂ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਉਹ ਸੰਵਿਧਾਨਕ ਹੈ, ਉਹ ਸਿਧਾਂਤਕ ਹੈ? ਕਿਉਂਕਿ ਸਵਾਲ ਤਾਂ ਇਹ ਖੜਾ ਹੋ ਰਿਹਾ ਨਾ ਕਿ ਇਹ ਕਿਵੇਂ ਹੋ ਸਕਦਾ ਕਿ ਇੱਕ ਤਖਤ ਦੇ ਪੰਜ ਜਿਹੜੇ ਪਿਆਰੇ ਨੇ ਉਹ ਠੀਕ ਨੇ, ਦੂਜੇ ਤਖਤ ਦੇ ਪੰਜ ਪਿਆਰੇ ਗਲਤ ਨੇ।
ਇਹ ਇਹਦਾ ਨਿਚੋੜ ਜਦੋਂ ਕੋਈ ਜੱਜ ਵੀ ਫੈਸਲਾ ਕਰਦਾ ਨਾ ਹਰਪ੍ਰੀਤ ਜੀ, ਉਹ ਪੂਰਾ ਲਾ ਵੇਖ ਕੇ, ਪੁਰਾਣੇ ਲਾ ਵੇਖ ਕੇ ਫੈਸਲਾ।
ਜੀ ਜੀ
ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰਿਆਂ ਦਾ ਤੁਸੀਂ ਮਤਾ ਪੜ੍ਹਿਆ, ਉਹਨਾਂ ਨੇ ਪੜ੍ਹ ਕੇ ਸੁਣਾਇਆ, ਉਹ ਚ ਰਹਿਤ ਮਰਿਆਦਾ ਦਾ ਜ਼ਿਕਰ ਕੀਤਾ।
ਜੀ ਹੂੰ ਹੂੰ ਹੂੰ
ਰਹਿਤ ਮਰਿਆਦਾ ਕੋਈ ਤੁਸੀਂ ਜਾਂ ਮੈਂ ਜਾਂ ਅੱਜ ਥੋੜੀ ਬਣਾਤੀ।
ਹਾਂ ਬਿਲਕੁਲ ਠੀਕ ਹੈ,
ਇਹ ਪੰਥ ਕੌਮ ਇਕੱਠੀ ਹੋਈ ਸੀ, ਸਾਡੇ ਵਡੇਰੇ ਇਕੱਠੇ ਹੋਏ ਸੀ, ਉਹਨਾਂ ਨੇ ਪ੍ਰਵਾਨਿਤ ਰਹਿਤ ਮਰਿਆਦਾ ਲਾਗੂ ਕੀਤੀ ਤੇ ਉਸ ਦਾ ਸਾਰਾ ਮਤਾ ਨੰਬਰ, ਪੇਜ ਨੰਬਰ ਪੜ੍ਹ ਕੇ ਸੁਣਾਇਆ ਪੰਜ ਪਿਆਰੇ ਸਾਹਿਬਾਨ ਨੇ, ਦਮਦਮਾ ਸਾਹਿਬ ਜਾਣੇ, ਤੁਸੀਂ ਵੇਖਿਆਗਾ।
ਪ੍ਰਵਾਨਤ ਹੈ। ਹੂੰ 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 ਹੂੰ
ਸੋ ਸਾਰੇ ਫੈਸਲੇ ਇਸੇ ਤਰ੍ਹਾਂ ਹੁੰਦੇ ਆ। ਤੇ ਪਹਿਲਾਂ ਬਾਈ ਦੇ ਵਿੱਚ ਵੀ ਤੁਹਾਨੂੰ ਮੈਂ ਮਤਾ ਭੇਜਿਆ, ਬਾਈ ਦੇ ਵਿੱਚ ਵੀ ਇਸੇ ਤਰ੍ਹਾਂ ਕੀਤਾ ਸੀ ਫੈਸਲਾ, ਪਰ ਵਾਪਸ ਲੈਣਾ ਪਿਆ।
ਹੂੰ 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 ਹੂੰ
ਜੋ ਮੌਜੂਦਾ ਪ੍ਰਧਾਨ ਹੈ ਉੱਥੋਂ ਪਟਨਾ ਸਾਹਿਬ ਦੇ, ਉਹਨਾਂ ਨੇ ਲਿਖਤੀ ਮੈਂ ਤੁਹਾਨੂੰ ਲੈਟਰ ਭੇਜਿਆਗਾ, ਉਹਨਾਂ ਨੇ ਵੀ ਦੁਬਾਰੇ ਫਿਰ ਜੋ ਜਿਸ ਤਰ੍ਹਾਂ ਕੱਲ ਹੋਇਆ ਉਸ ਵੇਲੇ ਵੀ ਹੋਇਆ ਸੀ ਤੇ ਵਾਪਸ ਲੈਤਾ।
ਹੂੰ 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 ਜੀ ਹੂੰ
ਇਹ ਲੈਣਾ ਪੈਣਾ, ਕਿਉਂਕਿ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਨੂੰ ਕੋਈ ਨਹੀਂ ਚੈਲੰਜ ਕਰ ਸਕਦਾ। ਜੇ ਕੁਝ ਲੋਕ ਇਹ ਕਹਿਣਗੇ ਕਿ ਅਸੀਂ ਸਰਕਾਰਾਂ ਦੇ ਮਗਰ ਲੱਗ ਕੇ ਪੰਥ ਦੇ ਵਿੱਚ ਦੁਬਿਧਾ ਪਾ ਦਿਆਂਗੇ, ਇਹ ਕਦਾਚਿਤ ਪੰਥ ਬਰਦਾਸ਼ਤ ਨਹੀਂ ਕਰੂਗਾ।
ਹੂੰ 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 ਹੂੰ
ਸ੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸੀ ਤੇ ਰਹੂਗਾ, ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਪੰਥ ਇਕੱਠਾ ਹੋ ਰਿਹਾ,
ਹੂੰ ਪਰ ਪਰ ਚੱਬਰ ਸਾਹਿਬ ਚੱਬਰ ਸਾਹਿਬ ਇਹ ਦੱਸੋ ਨਾ ਕਿ ਹੁਣ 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 ਪੰਜ ਪਿਆਰਿਆਂ ਵੱਲੋਂ ਪੰਜ ਪਿਆਰਿਆਂ ਵੱਲੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਧਰ ਦੂਜੇ ਪਾਸੇ ਦਮਦਮਾ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਹੀ ਤਨਖਾਹੀਆ ਐਲਾਨ ਦਿੱਤਾ ਗਿਆ।
ਤੇ ਮੈਂ ਸਮਝਦਾ ਕੁਝ ਬੰਦੇ ਕਿਤੇ ਵੀ ਸ਼ਰਾਰਤਾਂ ਕਰ ਦਿੰਦੇ ਐ।
ਹੂੰ ਹੂੰ ਹੂੰ
ਪੁਰਾਤਨ ਇਤਿਹਾਸ ਵੀ ਵੇਖਿਆ ਕਿ ਕਿਵੇਂ ਕਿਸ ਤਰ੍ਹਾਂ ਮਹੰਤਾਂ ਦਾ ਕਬਜ਼ਾ ਹੋ ਗਿਆ ਸਾਡੇ ਗੁਰਧਾਮਾਂ ਤੇ ਤੇ ਹੋਰ ਸਮੇਂ-ਸਮੇਂ ਤੇ।
ਹੂੰ ਹੂੰ ਹਾਂ ਹਾਂ
ਇਸ ਤਰ੍ਹਾਂ ਕੁਝ ਸ਼ਰਾਰਤੀ ਲੋਕ ਜੇ ਪਦਵੀ ਦੀ, ਸੇਵਾ ਦੀ ਦੁਰਵਰਤੋਂ ਕਰਕੇ ਨਿੱਜੀ ਸਵਾਰਥਾਂ ਖਾਤਰ ਆਪਣੀਆਂ ਗਲਤੀਆਂ ਨੂੰ ਛੁਪਾਉਣ ਵਾਸਤੇ ਜਾਂ ਸਰਕਾਰਾਂ ਦੀ ਸਾਜ਼ਿਸ਼ਾਂ ਦੇ ਵਿੱਚ ਪੰਥ ਦੇ ਵਿੱਚ ਬਖੇੜਾ ਖੜਾ ਕਰਨਗੇ ਤਾਂ ਨਖੇਰ ਹੋਣੀ ਹੀ ਹੈ, ਨਖੇਰ ਹੋਊਗਾ ਜ਼ਰੂਰ।
ਹੂੰ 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 ਤਾਂ ਤਾਂ ਤੁਹਾਨੂੰ ਵੀ ਤੁਹਾਨੂੰ ਵੀ ਸਰਕਾਰ ਸਰਕਾਰ ਦੀ ਇਹਦੇ ਵਿੱਚ ਕੋਈ ਸਾਜ਼ਿਸ਼ ਨਜ਼ਰ ਆ ਰਹੀ ਹੈ? ਸਰਕਾਰ ਦੀ ਕੋਈ ਸਾਜ਼ਿਸ਼ ਹੈ?
ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਜਦੋਂ ਅਸੀਂ ਕਹਿ ਰਹੇ ਹਾਂ ਕਿ ਸਾਡੇ ਤੁਸੀਂ ਗੁਰਧਾਮਾਂ ਨੂੰ ਤੋੜ ਰਹੇ ਹੋ, ਗੁਰਧਾਮਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਹੋ, ਹਜੂਰ ਸਾਹਿਬ ਬੋਰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ ਕਿਸ ਤਰ੍ਹਾਂ ਸੇਵਾਵਾਂ ਪੰਥ ਸੇਵਾ ਕਰਦਾ ਸੀ, ਪਰ ਮੌਜੂਦਾ ਸਰਕਾਰ ਨੇ ਚੇਂਜ ਕਰਤਾ ਤੇ ਕਿ ਜੀ ਹਜੂਰ ਸਾਹਿਬ ਦੀ ਸਾਰੇ ਜੋ ਮੈਂਬਰ ਹੋਣਗੇ।
ਹੂੰ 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 ਹੂੰ
ਸੋ ਇਸ ਕਰਕੇ ਅਹੀਂ ਪਟਨਾ ਸਾਹਿਬ ਦੇ ਵਿੱਚ ਦੋ ਸਾਲ ਹੋ ਗਏ ਚੋਣ ਨਹੀਂ ਹੋ ਰਹੀ, ਉੱਥੇ ਚੋਣ ਨਹੀਂ ਕਰਾ ਰਹੇ।
ਹੂੰ ਹੂੰ ਹੂੰ
ਸੋ ਇਸ ਕਰਕੇ ਕਿਤੇ ਨਾ ਕਿਤੇ ਸਰਕਾਰਾਂ ਸਾਜ਼ਿਸ਼ਾਂ ਕਰ ਰਹੀਆਂ ਕਿ ਪੰਥ ਦੇ ਵਿੱਚ ਭਰਾ ਮਾਰੂ ਜੰਗ ਚੱਲੇ। ਪੰਜਾਬ ਦੇ ਵਿੱਚ ਵੇਖਿਆ ਕਿ ਪੂਰੀ ਪੰਥ ਕੌਮ ਨੇ ਇੱਕ ਸੁਰਤਾ ਨਾਲ ਕਹਿ ਰਿਹਾ ਕਿ ਜੋ ਕੱਲ ਦੇ ਫੈਸਲੇ ਹੋਏ ਹੈ ਬੜੇ ਸਵਾਗਤਯੋਗ ਹੈ, ਪੰਥ ਇਕੱਠਾ ਹੋ ਰਿਹਾ ਹੈ।
ਹੂੰ ਹੂੰ ਹੂੰ
ਜਿਸ ਤਰ੍ਹਾਂ ਜੋ ਕਿਤੇ ਨਾ ਕਿਤੇ ਜਾਣੇ ਅਣਜਾਣੇ ਚ ਕਿਸੇ ਨੇ ਗਲਤੀਆਂ ਕੀਤੀਆਂ ਸੀ, ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਬਾਰੇ ਹੋਇਆ ਫੈਸਲਾ, ਪੂਰੇ ਪੰਥ ਨੇ, ਕੌਮ ਨੇ ਮਤਲਬ ਸਵਾਗਤ ਕੀਤਾ।
ਹੂੰ ਹੂੰ ਉਹ ਮਾਫੀ ਮੰਗੀ। ਹੂੰ ਹੂੰ
ਅਸੀਂ ਗਿਆਨੀ ਗੌਰ ਸਿੰਘ ਵਾਲਾ ਹੋਇਆ, ਪੰਥ ਨੇ ਸਵਾਗਤ ਕੀਤਾ, ਕਿਉਂਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਗਲੀ ਗਲੀ ਜਾ ਕੇ, ਪਿੰਡ ਪਿੰਡ ਜਾ ਕੇ ਉਹਨਾਂ ਨੇ ਵੇਖਿਆ ਕਿ ਪੰਥ ਕਿਵੇਂ ਤਕੜਾ ਹੋਵੇ।
ਬਿਲਕੁਲ। ਹੂੰ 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 ਹੂੰ
ਜਿਸ ਤਰ੍ਹਾਂ ਤੁਸੀਂ ਵੇਖਿਆ ਧਰਮ ਪਰਿਵਰਤਨ ਦਾ ਮਸਲਾ ਚੱਲ ਰਿਹਾ ਹੈਗਾ, ਨਸ਼ਿਆਂ ਦਾ ਮਸਲਾ ਚੱਲ ਰਿਹਾ ਹੈ, ਪੱਤ ਪਾਣੀ ਦਾ ਮਸਲਾ ਚੱਲ ਰਿਹਾ, ਕਿਵੇਂ ਠੀਕ ਹੋਣਾ, ਤਾਂ ਉਹਨਾਂ ਨੇ ਇੱਕ ਵਿਚਾਰ ਦੀਰ ਕੀਤਾ, ਆਵਾਜ਼ ਮਾਰੀ ਸ੍ਰੀ ਅਕਾਲ ਤਖਤ ਸਾਹਿਬ ਤੋਂ, ਜੋ ਪੰਥ ਦੀ ਸ਼ਰਨ ਚ ਆਉਣਾ ਚਾਹੁੰਦਾ ਹੈ, ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆਉਂਦਾ ਚਾਹੁੰਦਾ ਹੈ, ਅਕਾਲ ਤਖਤ ਸਾਹਿਬ ਦੀ ਸ਼ਰਨ ਚ ਆ ਕੇ ਪੰਥ ਦਾ, ਕੌਮ ਦਾ ਪ੍ਰਚਾਰ ਕਰਨਾ ਚਾਹੁੰਦਾ ਹੈ, ਆਓ ਤਾਂ ਸਾਰੇ ਮਸਲੇ ਜੋ ਪੈਂਡਿੰਗ ਪਏ ਹੈ ਉਹ ਸਾਰੇ ਹੱਲ ਕੀਤੇ ਜਾਣਗੇ।
ਜੀ ਜੀ ਹੂੰ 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 ਹੂੰ
ਤੇ ਇਹ ਕੱਲ ਉਹਦਾ ਨਤੀਜਾ, ਪਰ ਸਰਕਾਰਾਂ ਨੂੰ ਦੁੱਖ ਲੱਗਿਆ, ਸਰਕਾਰਾਂ ਨੂੰ ਦਰਦ ਲੱਗਿਆ, ਜਿਹੜੀਆਂ ਸਰਕਾਰਾਂ ਸਿੱਖੀ ਨੂੰ ਬਰਦਾਸ਼ਤ ਨਹੀਂ ਕਰਦੀ, ਸਰਬੱਤ ਦੇ ਭਲੇ ਦਾ ਕਾਰਜ ਬਰਦਾਸ਼ਤ ਨਹੀਂ ਕਰਦੇ।
ਹੂੰ ਹੂੰ ਕਿ ਪੰਥ ਇਕੱਠਾ ਕਿਉਂ ਹੋ ਰਿਹਾ? ਹੂੰ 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 ਹੂੰ
ਪੰਥ ਇਕੱਠਾ ਕਿਉਂ ਹੋ ਰਿਹਾ? ਹਰਪ੍ਰੀਤ ਜੀ, ਤੁਸੀਂ ਸਿਆਣੇ ਹੋ। ਸੋ ਇਸ ਕਰਕੇ ਸਰਕਾਰਾਂ ਨੇ ਕੱਲ ਦਾ ਤੁਸੀਂ ਵੇਖਿਆ ਰਿਐਕਸ਼ਨ ਵੀ ਉਹ ਬੰਦੇ ਆ ਰਹੇ ਹੈ ਜੋ ਬਿਲਕੁਲ ਸਰਕਾਰਾਂ ਦੇ ਪਾਲਤੂ ਹੈ, ਜੋ ਪੰਥ ਦੇ ਵਿੱਚ ਡੋਗਰੇ ਨੇ, ਜੋ ਪੰਥ ਦੇ ਵਿੱਚ ਤੁਸੀਂ ਵੇਖਿਆ ਕਿ ਸਰਕਾਰਾਂ ਤੋਂ ਨਵਾਬੀਆਂ ਲੈ ਰਹੇ ਹੈ, ਬਖਸ਼ਿਸ਼ਾਂ ਲੈ ਰਹੇ ਹੈ, ਅਸ਼ੀਰਵਾਦ ਲੈ ਰਹੇ ਹੈ, ਤੇ ਉਹ ਲੋਕ ਪੰਥ ਦੇ ਖਿਲਾਫ ਬੋਲ ਰਹੇ, ਪੰਥ ਸਮਝ ਰਿਹਾ, ਕੌਮ ਸਮਝ ਰਹੀ ਹੈ।
ਹੂੰ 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 ਚਲੋ ਠੀਕ ਹੈ ਸਰ।
ਤਾਂ ਇਸ ਕਰਕੇ ਸੋ ਕੌਮ ਨੂੰ ਸਮਝਣਾ ਚਾਹੀਦਾ।
ਹੂੰ ਹੂੰ ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਝੱਬਰ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਜਿਸ ਤਰ੍ਹਾਂ ਗੁਰਪ੍ਰੀਤ ਝੱਬਰ ਹੋਰਾਂ ਨੇ ਕਿਹਾ ਕਿ ਪੂਰਾ ਪੰਥ ਸਮਝਦਾ ਕਿ ਕੀ ਚੰਗਾ ਕੀ ਮਾੜਾ ਹੈ, ਔਰ ਅੱਜ ਇਸੇ ਕਰਕੇ ਤਿੰਨੇ ਤਖਤ ਸਾਹਿਬਾਨਾਂ ਵਿਖੇ ਪੰਜ ਪਿਆਰਿਆਂ ਵੱਲੋਂ ਵਿਚਾਰ ਗੋਸ਼ਟੀ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਜੋ ਫੈਸਲਾ ਕੱਲ ਪਟਨਾ ਸਾਹਿਬ ਵਿਖੇ ਹੋਇਆ ਉਹ ਗੈਰ ਸੰਵਿਧਾਨਕ ਤੇ ਗੈਰ ਸਿਧਾਂਤਕ ਸੀ, ਇਸ ਕਰਕੇ ਉਸ ਫੈਸਲੇ ਨੂੰ ਮੂਲੋਂ ਰੱਦ ਕੀਤਾ ਜਾਂਦਾ।